ਫੜ ਲੈਂਦੇ।
ਕਾਹਦਾ ਸੌਦਾ ਇਹਨਾਂ ਜੋੜੇ ਦਾ?
ਪੱਠ ਦਾ ਹੋਇਆ,
ਉਹਦਾ
ਛੋਟੀ ਪੱਠ ਦਾ ਹੋਇਆ।
ਛੱਡ ਦੇ।
ਛੱਡ ਦੇ ਬਸ
ਓ ਯਾਰ, ਤੂੰ ਪੈਸੇ ਦਾ ਦੇ ਦਾ ਪਹਿਲਾਂ ਉਹਨਾਂ ਨੂੰ ਪੰਜ ਸੌ ਦਿੱਤਾ ਏ, ਪਹਿਲਾਂ ਕੁਛ ਹੀ ਕਰਦੇ ਨੇ ਸਾਰਾ।
ਕੀ ਮੰਗਿਆ ਕੀ ਹੈ ਇਹਦਾ?
ਕਰਤੀ।
ਸੌਦਾ ਹੋ ਗਿਆ ਬਾਈ ਛੇ ਹਜ਼ਾਰ ਦਾ ਉਹਦਾ।
ਹੋ ਗਿਆ।
ਛੇ ਹਜ਼ਾਰ ਦਾ ਹੋ ਗਿਆ।
ਹਾਂ,
ਇਹਦਾ ਨਹੀਂ, ਉਹਦਾ ਆਇਆ।
ਆ ਵਿਖਾਈ ਬਾਈ ਪੱਠ ਉਰੇ ਨੂੰ, ਐ ਨੂੰ ਹੀ ਮੜਾ ਬਾਈ।
ਉਹ ਪੱਠ ਉਹ ਪੱਠ ਦਾ।
ਐਸ ਪੱਠ ਦਾ ਹੋਇਆ ਛੇ ਹਜ਼ਾਰ ਦਾ ਸੌਦਾ।
ਦੰਦੀ ਖੋਲੀ ਆ ਬੱਕਰੇ ਦੀ।
ਹਾਂ,
ਕਿਹੜੇ ਪਿੰਡੋਂ ਲਿਆਈ ਸੀ ਬਾਈ?
ਬਾਹਮਣ ਵਾਲੇ ਤੋਂ। ਗਾਬਾ ਬਈ। ਕਿਹੜੀ?
ਪੰਜ ਹੋ ਗਏ।
ਨਹੀਂ, ਆਹ ਦਾ ਬੱਚਾ ਆਵੇ ਇਹਦਾ ਤਾਂ ਆ ਆ ਸੂਣ ਵਾਲੀ ਆ ਆਹ ਸ਼ਾਇਦ ਅੱਜ ਸੂਗੀ ਜਾਂ ਕੱਲ ਦੇ ਦਿਨ ਪੂਰੇ ਹੋ ਗਏ।
ਆ ਸੂਈ ਵੀ ਆ। ਹਾਂ, ਕੀ ਮੁੱਲ ਆ ਇਹਨਾਂ ਦਾ ਬਾਈ?
ਕਿੰਨੇ ਦੇਂਗਾ ਜਾਇਜ਼ ਬਾਈ ਇਹ?
ਇਹਦਾ ਤੀਹ ਹਜ਼ਾਰ ਮੁੱਲ ਹੈ।
ਹਾਂ ਬਾਈ, ਜਾਇਜ਼ ਕਿੰਨੇ ਦੇ ਦੇਗਾ?
ਤੀਹ ਹਜ਼ਾਰ ਜਾਇਜ਼ ਤੂੰ ਦੱਸ ਦੇ ਹੁਣ ਭਰਾਵਾ।
ਪੰਦਰਾਂ ਹਜ਼ਾਰ ਦੀ ਦੇ।
ਨਹੀਂ
ਹੋਰ ਕਿੰਨੇ ਦੀ?
ਆ ਲਿਖਾ।
ਹੈਂ, ਕਿੰਨੇ ਦੀ ਹੋਊ ਐਂਡ ਕਰ ਯਾਰ?
ਨਹੀਂ ਬਈ, ਨਹੀਂ ਹੋਣੀ।
ਆਹ ਪੰਦਰਾਂ ਹਜ਼ਾਰ ਗਏ, ਤੀਹ ਮੰਗਦਾ ਇਹਦਾ
ਕੀ ਕਹਤਾ ਨਾ ਤੂੰ? ਜੋੜੀ ਦਾ ਇਹਦਾ
ਇਹਦਾ ਆਵੇ ਨਾਲ ਜੋੜੀ ਆ ਵੀ
ਆ ਬੱਚਾ ਨਾਲ।
ਮਗਰ ਬੱਕਰਾ ਆ।
ਤੂੰ ਪਤਾ ਕਹਿੰਦਾ ਸਾਈ ਗਾੜੀ ਹੈ, ਸਾਈ ਦੀ
ਹਾਂ, ਨਹੀਂ ਸਹੀ ਹੈ।
ਬੱਕਰਾ ਮਗਰ।
ਲਿਖਾਉਣੇ ਇੱਕ ਮਿੰਟ ਖੜ ਜਾ ਸੀਡੀਓ। ਲੈ ਕਹਾਣਾ ਕਹਦੇ ਕਿੰਨੇ ਦੇ ਇੱਕੋ ਹੀ ਤੀਹ ਤੂੰ ਹਜ਼ਾਰ ਦੇ ਛੱਡ ਦੇ ਖੜੇ।
ਹਾਂ,
ਇੱਕੋ ਹੀ ਮੁਕਾ ਦੇ, ਮੈਂ ਬੰਦਾ ਪੱਕਾ ਯਾਰ, ਇੱਕੋ ਹੀ ਕਹਦੇ ਹਾਂ ਨਾ।
ਪੱਚੀ ਦੀ ਵੀ ਨਹੀਂ ਹੁੰਦੀ, ਤੀਹ ਕਿਹੜਾ।
ਤੂੰ ਦੱਸ ਦੇ ਕਿੰਨੇ ਦੀ।
ਵੀਹ ਤੋਂ ਨਰਮ ਹੋ ਜਿਹੜਾ ਬੱਕਰੀ ਵੇਚਣੀ ਹੈ ਜਾਂ ਰੱਖਣੀ ਹੈ, ਤੇਰੀ
ਹਾਂ,
ਨਹੀਂ ਨਹੀਂ, ਫੇਰ ਨਹੀਂ ਹੋਣੀ, ਫੇਰ
ਖੁਸ਼ੀ ਆ। ਗਰੀਬੋ ਮੈਂ ਮੈਂ ਤਾਂ
ਸਹੀ ਆ।
ਨਹੀਂ ਹੋਣੀ।
ਗੱਲਾਂ ਜਾਣਦਾ, ਸਪਾਗਟੀ ਕਰਿਆ ਕਰੋ ਕੰਮ, ਹੁਣ ਬਾਹਲਾ ਨਹੀਂ ਬਲਝਾ ਪਾਉਂਦਾ ਮੈਂ।
ਨਹੀਂ ਨਹੀਂ, ਫੇਰ ਨਹੀਂ ਹੋਣੀ, ਫੇਰ ਨਹੀਂ ਹੋਣੀ ਬਾਈ। ਨਹੀਂ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਨਹੀਂ ਹੋਣੀ ਯਾਰ, ਛੱਡ ਕੇ ਤੂੰ ਤਾਂ ਜੋ ਬਈ ਤੂੰ ਕਹਿੰਦਾ ਵੀਹ ਤਾਂ ਨਾਲ।
ਜਾ ਪਾਲਾ। ਹਾਂ, ਕਿੰਨੇ ਦੀ ਹਾਂ ਨਾ? ਇੱਕੋ ਹੀ ਇੱਕੋ ਹੀ ਗੱਲ ਛੰਡ ਕੇ ਖੜ ਜਾ, ਮੈਂ ਇੱਕ ਦੀ ਰਾਇ ਲੈਣਾ ਮਾੜੀ।
ਲੈ ਲੈ।
ਆ ਫੜੀ ਆ ਰੱਸਾ, ਫੜੀ ਰੱਸਾ, ਇੱਧਰ ਆ।
ਲੈ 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 ਬਾਈ, ਰਾਜ ਲੈਣੀ ਜ਼ਰੂਰੀ ਆ।
ਹਾਂ,
ਆ ਫੜ ਜਾ ਵੇਚ ਤੂੰ
ਇਧਰਲੇ ਪਾਸੇ ਆ।
ਦੱਸ।
ਜਾਂ ਸਾਢੇ ਪੰਦਰਾਂ ਦੀ ਪਾਲਾ ਕੋਲ ਪਾਲਾ।
ਉਹ ਨਾ ਭਰਾਵਾ, ਨਹੀਂ ਨਹੀਂ, ਪੰਦਰਾਂ ਦੀ ਬੱਕਰੀ ਆਉਂਦੀ ਆ, ਦੱਸ।
ਕੀ ਆਂਦਾ ਰਹਿ ਕਰਕੇ ਤੂੰ ਦੱਸੀ ਮੈਨੂੰ ਮਾੜਾ ਜਿਹਾ, ਮੈਂ ਤਾਂ ਪਤਾ ਕੀ
ਹਾਂ ਨਾ ਜਾਂ ਸਤਾਰਾਂ ਦੀ ਹੋ ਗਈ, ਸਤਾਰਾਂ ਦੀ ਹੋ ਗਈ, ਪਾਲਾ ਖੁਸ਼ ਹੋ ਕੇ।
ਨਹੀਂ ਨਹੀਂ ਹੋਣੀ ਬਾਈ, ਨਹੀਂ ਹੋਣੀ, ਨਹੀਂ ਹੋਣੀ। ਮੈਂ ਨਹੀਂ ਨਹੀਂ, ਇੱਕੋ ਮੈਂ ਮੈਂ ਤੈਨੂੰ ਦੱਸਾਂ, ਜੇ ਇਹ ਚ ਕਮੀ ਹੁੰਦੀ ਨਾ ਤੇ ਮੈਂ ਦੋ ਰੁਪਈਏ ਘੱਟ ਵੀ ਲੈ ਲੈਂਦਾ, ਜੇ ਕਮੀ ਹੁੰਦੀ।
ਹਾਂ ਨਾ ਪਰ ਕੋਈ ਹੂੰ ਚੱਲ ਕਮੀ ਤਾਂ ਹੈ ਨਹੀਂ ਕੋਈ, ਪਤਾ ਉਹ
ਦੱਸ ਇੱਕ ਕਮੀ ਵਿਖਾ।
ਕਮੀ ਤਾਂ ਥੋੜੀ ਆਂਦੇ ਆ, ਉਹਦਾ ਜਿੰਨੇ ਦੀ ਚੀਜ਼ ਆ ਉਸ ਹਿਸਾਬ ਨਾਲ ਅਗਲਿਆਂ ਨੇ ਵੀ ਰੋਟੀ ਛੱਡ ਕੇ ਦੇ।
ਹਾਂ
ਜੇ ਅਗਲੇ ਦੇ ਜੇ ਕੋਈ ਕਮੀ ਹੁੰਦੀ ਸੀ ਵੇਖ ਕੇ ਹੋ ਬਾਈ ਤੇ ਜੇ
ਹਾਂ,
ਐ ਕਰ, ਕੀ ਕਹਿੰਦਾ ਕੋਈ?
ਕਮੀ ਕਿ ਸਾਨੂੰ ਦਿਸੀ ਨਹੀਂ, ਤੇਰੀ ਬੱਕਰੀ ਚੰਗੀ ਲੱਗੀ ਤਾਂ ਹੀ ਰੁਪਈਏ ਲਾਏ
ਹਾਂ ਨਾ, ਵੀਹ ਤੋਂ ਨਰਮ ਹੋ ਕੇ ਦੱਸ,
ਨਹੀਂ ਨਹੀਂ
ਆਪਾਂ ਤਾਂ।
ਵੀਹ ਤੋਂ ਨਰਮ ਹੋ ਕੇ
ਨਹੀਂ ਹੋਣੀ, ਨਹੀਂ ਹੋਣੀ ਬਾਈ, ਨਹੀਂ ਹੋਣੀ, ਨਹੀਂ ਹੋਣੀ,
ਆ ਬਸ ਰਹਿਣ ਦੇ ਫਿਰ।
ਜਾਂ ਸਾਢੇ ਸਤਾਰਾਂ ਦੀ ਛੱਡ ਦੇ ਪਰੇ, ਛੱਡ ਦੇ
ਨਹੀਂ ਹੋਣੀ ਬਾਈ, ਨਹੀਂ ਬਾਈ, ਨਹੀਂ ਨਹੀਂ ਹੋਣੀ, ਨਹੀਂ ਹੋਣੀ। ਵੀਹ ਤਾਂ ਨਰਮ ਚ ਬਾਈ ਦੀ ਵੀ ਨਹੀਂ ਹੋਣੀ। ਹੋਰ ਦੱਸ
ਫੇਰ ਤਾਂ
ਦਿੱਲੀ ਦੇ ਦੇ।
ਕਿੰਨੇ ਦੀ ਦੱਸ।
ਉਹ ਤੇਰਾਂ ਹਜ਼ਾਰ ਦੀ
ਕੋਈ ਨਹੀਂ
ਜਾਂ ਜੋੜੀ ਦਾ ਹੀ ਮਕਾਉਂਦੇ ਨਾ ਰੂ ਹੈ।
ਜੋੜੀ ਦਾ ਹੱਥ ਹੈ।
ਜੋੜੀ ਦੇ ਕਹੇ ਤਾਂ ਪੈਂਤੀ ਹਜ਼ਾਰ
ਨਹੀਂ ਨਹੀਂ,
ਤੂੰ ਕੀ ਕਹਿੰਦਾ ਜੋੜੀ ਦਾ ਫੜਾਣ ਹੈ?
ਬਹੁਤ ਬਾਈ, ਮੈਨੂੰ ਨਹੀਂ ਨਾ ਬਹੁਤ ਲੱਗਦੇ, ਤੁਹਾਨੂੰ ਬਹੁਤ ਲੱਗਦੇ, ਮੈਨੂੰ ਨਹੀਂ ਨਾ
ਪੈਂਤੀ ਹੈ।
ਚਲ ਮੇਰਾ
ਐਕਲ
ਲੱਗਦੇ।
ਨਹੀਂ, ਛੱਡੋ ਖੜਾ।
ਉਹ ਕੀ ਕਹਿੰਦਾ ਜੋੜੀ ਦਾ?
ਪੈਂਤੀ ਦਾ ਨਾਂ ਸੁਣ ਕੇ ਬਹੁਤ ਲੱਗਦੇ, ਪੈਂਤੀ ਕਹਿ ਤਾਂ।
ਖੜ ਜਾ ਇੱਕ ਮਿੰਟ, ਜੋੜੀ ਦਾ ਕੀ ਕਹਿੰਦਾ ਯਾਰ? ਕੋਈ ਨਹੀਂ, ਉਹ ਤਾਂ ਜਚੇ ਨਾਲ ਸੌਦਾ ਹੋਊਗਾ।
ਹਾਂ, ਜੋੜੀ ਦਾ ਪੰਜਾਹ ਹਜ਼ਾਰ ਦੇ ਦੇ।
ਕਿੰਨੇ ਦੀ ਕਹਿੰਦਾ ਆਣਾ ਜੋੜੀ ਹੈ? ਆ ਫੜੀ ਸਾਈ, ਸਾਈ ਦਾ ਫੜ ਲਾ, ਸਾਈ ਦਾ ਵਜਾ ਵੇਚਦੀ ਜਾ।
ਦੱਸ ਦੱਸ,
ਮੈਂ ਕਿਹੜਾ ਤੇਰਾ ਖੋ ਕੇ ਲੈ ਆਣੀਆਂ, ਹੱਥ ਤਾਂ ਕਰ ਲਾ।
ਹਾਂ ਦੱਸ ਫਿਰ ਦੱਸ। ਹਾਂ, ਹੱਥ ਨੂੰ ਕੀ ਆ, ਦੱਸ।
ਉਹ ਇਹ ਕਿਹੜਾ
ਉਹ ਦੰਦੀ ਤੇ ਨਹੀਂ ਵੜਦਾ
ਹਾਂ ਦੱਸ
ਮੰਦਰ ਹੈ?
ਸੌ ਵਾਲਾ।
ਦੱਸ।
ਛੱਤੀ ਦੀਆਂ ਹੋ ਗਿਆ, ਫੜਾ ਜਾ, ਹੋ ਗਿਆ, ਜਾ ਪਾਲਾ ਖੁਸ਼ ਹੋ ਗਿਆ।
ਨਹੀਂ ਜੀ, ਮੈਂ ਨਾ ਭਰਾਵਾ,
ਹਾਂ, ਚੜ ਗਿਆ ਸਿਰੇ ਬਣਾ ਹੋਈ ਅੰਕਲ ਮਗਰ ਨੂੰ।
ਦਸ,
ਉਪਰਲੀ ਪੌੜੀ ਪੇ ਫਿਰਦਾ ਕੰਮ।
ਬਾਰਾਂ, ਤੇਰਾਂ,
ਕਿਹਨੇ ਲੈ ਲੀਆਂ?
ਪੰਦਰਾਂ, ਸੋਲਾਂ,
ਹਲੇ ਪਤਾ ਨਹੀਂ ਤਲ ਤੂੰ
ਚੱਲੂਗਾ ਕੰਮ ਅੜਿਆ ਅੜਿਆ ਪਿਆ।
ਸਤਾਰਾਂ, ਅਠਾਰਾਂ,
ਉਤਲੀ ਪੌੜੀ ਦਾ ਰਹਿੰਦਾ ਰੌਲਾ।
ਕੋਈ ਤੇ ਖੜਾ ਹੋ ਗਿਆ ਤੇ ਲੱਗਿਆ ਤਾਂ ਕੀ ਆਖਣਾ।
ਵੀਹ, ਇੱਕੀ, ਬਾਈ, ਤੇਈ, ਚੌਵੀ, ਚੌਵੀ, ਚੌਵੀ,
ਤੰਬਾ ਇੱਕ ਹੀ ਰਹਿੰਦਾ ਚੜਨ ਵਾਲਾ।
ਐਨ ਮੂੰਹ ਰੱਖ ਮਾੜਾ ਆ। ਐ
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ ਬਣਾ ਦੇ ਬਸ।
ਸੈਂਤੀ ਹਜ਼ਾਰ ਦੀਆਂ ਹੋ ਗਈਆਂ।
ਹਾਂ ਹਾਂ, ਸੈਂਤੀ ਦੇ।
ਲਓ ਵੀ ਜੋੜਾ ਸੈਂਤੀ ਹਜ਼ਾਰ ਦਾ ਹੋ ਗਿਆ। ਆਹ ਵੀ ਆਹ ਬੱਕਰੀਆਂ ਦਾ ਸੌਦਾ ਹੋਇਆ
ਨਾ
ਨਾ ਬਿੰਦਰਾ
ਨਹੀਂ ਯਾਰ, ਵੇਖ।
ਤੇ ਆਹ ਸੂਈ ਆ ਤੇ ਆਹ ਦੂਜੀ ਗੱਭਣ, ਆਹ ਗੱਭਣ ਕਾਲੀ ਤੇ ਆਹ ਸੂਈ।
ਦੇ ਜਾਣਗੇ ਮੰਨ ਜਾ ਮੇਰੀ ਗੱਲ। ਬਿੰਦਰਾ ਪਾਲਾ ਪਾਲਾ ਭਾਈ ਯਾਰ, ਛੱਡ ਦੇ ਬੱਕੀ ਯਾਰ, ਫੜ ਐਵੇਂ ਮਾਰੀ ਉਹਦੀ ਆ ਲਿਖਾਈ ਆਪਾਂ ਨੇ।
ਨਹੀਂ ਯਾਰ ਬਾਈ, ਨਹੀਂ ਯਾਰ, ਲਿਖਾਈ ਦਾ ਕੀ ਦੱਸ ਪੈਣਾ।
ਆ ਪਾਲਾ ਯਾਰ ਖੁਸ਼ ਹੋ ਗਏ, ਆ ਪਾ
ਨਹੀਂ ਨਹੀਂ
ਬਈ ਪੈ ਗਿਆ ਚਾਰ
ਖੁਸ਼ ਹੋ।
ਨਹੀਂ ਨਹੀਂ
ਸੌ।
ਉਹ ਚਾਰ ਸੌ ਗਿਆ, ਤੂੰ ਫੜ, ਤੂੰ ਵੀ ਇੱਕ ਮਿੰਟ ਉੱਥੇ ਹੀ ਆ ਜਾ, ਉੱਥੇ ਹੀ ਆ।
ਚਾਰ ਸੌ ਪੈ ਗਿਆ। ਉਹ ਚਾਰ ਸੌ ਉੱਥੇ ਹੀ ਗਿਆ ਤੇ ਉਹਦਾ ਖਰੇ ਭਰੇ ਲੈਣੇ ਆ।
ਮੈਂ ਸਮਝਾਊਂਗਾ ਬਾਅਦ ਵਿੱਚ ਤੈਨੂੰ, ਡਰੀ ਜਾਂਦਾ ਖਰੇ ਭਰੇ ਪੈਸੇ ਲੈ ਆਪਦੇ।
ਪੂਰਾ ਲਓ ਐ
ਹਾਂ, ਲਿਖਾਈ ਭਰੇ ਹੋ ਤੈਨੂੰ ਹੋ ਗਈ।
ਬਾਈ ਮੂੰਹ ਇਹਨੂੰ ਰੱਖ ਜੱਗੀ।
ਰਹਿ ਗਿਆ ਬਸ ਦੋ। ਨਹੀਂ, ਲਿਖਾਈ ਨੂੰ ਵੀ ਦੇਣੇ ਪੈਣੇ ਸੀ। ਚਾਰ ਸੌ ਤੇਰਾ ਲਿਖਾਈ ਦਾ ਚਾਰ ਸੌ ਲਿਖਾਈ ਦਾ ਗਿਆ ਸੀ।
ਲਓ ਬਈ ਆਹ ਬੱਕਰੀ
ਬੱਚਾ ਫੜ ਲਈ ਉਹ ਪਿਆ।
ਖੜੀ ਰੱਜ ਮਰ ਗਈ ਯਾਰ, ਬਸ ਬਈ।
ਜੋੜਾ ਬੱਕਰੀਆਂ ਦਾ ਹੋਇਆ ਇਹ। ਤੇ ਬਾਈ ਕਿਹੜੇ ਪਿੰਡੋਂ ਆਏ ਜੀ? ਬਾਹਮਣ ਵਾਲੇ ਤੋਂ ਜੀ। ਲਓ ਵੀ ਬਾਹਮਣ ਵਾਲੇ ਤੋਂ ਆਏ ਬਾਈ ਜੀ। ਬਹੁਤ ਚੰਗੀਆਂ ਬੱਕਰੀਆਂ ਤੇ ਬਾਈ ਬਿੰਦਰ ਨੇ ਲੈ ਲਈਆਂ ਮੱਲਣ ਵਾਲੇ ਨੇ।
ਬਲਜੀਤ ਨੇ, ਬਲਜੀਤ।
ਹੈ ਬਲਜੀਤ ਨੇ, ਬਲਜੀਤ ਨੇ।
ਬਲਜੀਤ ਨੇ ਐਨੇ ਲੱਗਣਾ ਜੀ।
ਲੈ ਪਰਲੇ ਪੈਰ ਉਹ ਬਾਈ ਗਾਲਾਂ ਨਾ ਕੱਢੋ।
ਖੜੇ ਕਰ ਲੈ ਬਾਈ।
ਲਿਖਾਈ ਉਹਦੀ ਆਪਾਂ ਸੈਂਤੀ ਹਜ਼ਾਰ ਲਿਖਾਈ ਬਾਈ।
ਕਿੰਨੇ ਦਾ ਹੋ ਗਿਆ ਬਾਈ ਸੌਦਾ? ਸੈਂਤੀ ਹਜ਼ਾਰ ਦਾ। ਲਿਖਾਈ ਬਾਈ ਨੇ ਕਰਾਉਣੀ ਆ, ਲਿਖਾਈ ਬਾਈ ਬਲਜੀਤ ਨੇ ਕਰਾਉਣੀ ਆ ਮੱਲਣ ਵਾਲੇ ਨੇ।
ਹਾਂ,
ਸੈਂਤੀ ਹਜ਼ਾਰ ਦਾ ਸੌਦਾ ਹੋਇਆ ਇਹ।
ਆ ਮੈਂ ਛੱਡਿਆ
ਚੱਕ
ਆਇਆ
ਆ, ਚੱਕ ਕੇ ਲਿਆ, ਚੱਕ ਲੈ ਬੱਚਾ।
ਛੋਡੀਆਂ ਬਾਈ, ਚੱਕ ਲੈਂਦਾ ਚੱਲ।
ਮੈਂ ਜਾ ਵੜਾਂ? ਤੂੰ ਮੈਨੂੰ ਹਾਂ ਨਾ ਬੋਲ ਕੇ ਨਾ ਮੈਂ ਗਾਂਹ ਜਾਵਾਂ, ਮੈਂ ਮਾਲ ਜਾਵਾਂ, ਮੈਂ ਦੋ ਤਿੰਨ ਨਾਗ ਲੈ ਆਵਾਂ।
ਨਗ ਤਾਂ ਦਸ ਲੈ ਮੈਂ ਕਰਨਾ।
ਕਿੰਨੇ ਆਦਾ ਇਹ?
ਬਸ ਕਹਿ ਦੇ ਜਿਹੜੇ ਆਪਾਂ। ਨਹੀਂ ਵੀਰੇ, ਦੋ ਦੀ ਕਿੱਥੇ ਦੇਣੀ?
ਮੂੰਹ ਦਾ ਬੋਲ ਕੁਛ।
ਪੰਜ ਕਿਹਾ ਮੈਨੂੰ।
ਚੱਲ ਹਾਂ, ਜੈ ਜੀ ਕਰ ਲਾ ਤੂੰ ਵੀ।
ਮ- ਮੰਗ ਲਿਆ ਹੁਣ ਥੱਲੇ ਆ ਗਈ ਹੁਣ ਦੋ ਤਾਂ।
ਨਾ ਭੱਲੇ ਹੀ ਆਪਾਂ ਕਿਹੜੇ ਆ ਦੇ।
ਯਾਰ ਮੈਂ ਕਦੋਂ ਆਣਾ, ਤੂੰ ਚੱਕ ਕੇ ਲੈ ਕਿਸੇ ਦੀ। ਤੂੰ ਐਂ ਦੱਸ ਵੀ ਦੇਣੀ ਕਿੰਨੇ ਦੀ, ਇੱਕੋ ਦੱਸ।
ਪੰਤਾਲੀ ਸੌ ਦੇ ਦਿਆਂਗੇ।
ਹਾਂ ਵੀ ਬਿੱਟੂ,
ਬੋਲ।
ਤੁਸੀਂ ਵੇਖ ਲਓ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ।
ਮੈਨੂੰ ਨਹੀਂ ਪਤਾ ਭੇਡ ਭੂੜ ਦਾ, ਐਵੇਂ ਮੁੜ ਕੇ ਮੈਂ ਮੈਂ ਤਾਂ ਤੇਰੇ ਪਤਾ ਹੀ ਨਹੀਂ ਇਹਦਾ ਕੀ ਹੈਗਾ।
ਮੈਂ ਤਾਂ ਵਜਨ ਤੇ ਲੈਣੀ ਆ, ਠੀਕ ਆ? ਛੇ ਕਿਲੋ ਵਜਨ ਆ, ਛੇ ਕਿਲੋ ਵਜਨ ਆ
ਨਾ ਆਪਾਂ ਕਦੇ ਲਈ ਆ, ਨਾ ਆਪਾਂ ਕਦੇ ਵੇਚੀ ਆ।
ਤੋਲ ਕੇ ਲੈਣਾ ਤਿੰਨ ਸੌ ਨੂੰ, ਭਾਵੇਂ ਪੰਦਰਾਂ ਕਿਲੋ ਹੋਏ, ਪੰਦਰਾਂ ਹੋ ਜੇ, ਪੰਜ ਕਿਲੋ ਹੋ ਜੇ।
ਮੇਰੇ ਸਾਰੇ ਬੱਚੇ ਹੀ ਵਿਕਾਤੇ, ਹੁਣ ਮੈਨੂੰ ਲੈਣ ਪੈਣੇ।
ਹੋਰ।
ਤੇ ਜਿਉਂਦੀ ਹੈ। ਹਾਂ, ਗੱਲਾਂ ਕਰਦਾ ਤੂੰ,
ਵਧੀਆ ਵਧੀਆ। ਅੱਛਾ, ਵੀਡੀਓ ਤੇ ਵੀ ਗਏ?
ਕਿੰਨੇ ਦੀ ਤੂੰ ਨਿਬੇੜ ਕੰਮ ਯਾਰ?
ਵੀਡੀਓ ਤੇ ਅਗਲੇ ਦਿਨ ਹੀ।
ਬੋਲ ਬਿੱਟੂ।
ਠੀਕ ਹੈ।
ਤੂੰ ਕਰ ਲਾ ਫਿਰ।
ਮੈਨੂੰ ਤਾਂ ਜਦੋਂ ਪਤਾ ਹੀ ਨਹੀਂ ਯਾਰ ਇਹਦਾ, ਮੈਂ
ਮੈਂ ਕਹਿੰਦਾ ਚੁਟਕੀ ਲੱਗਿਆ, ਕੀ ਲੋੜ ਆ
ਫੋਨ ਫਾਨ ਕਿੰਨੇ ਕਾ
ਕਰਨਾ ਕੀ ਹੈ, ਬੱਕਰੀਆਂ ਦਾ
ਮਗਰ ਜਾਣ ਹੈ।
ਹੈ?
ਆਹ ਲੈ
ਫੋਨ ਫਾਨ।
ਕੰਮ ਕਰਦੇ ਆ ਕੁਛ।
ਲੈ ਬੱਕਰੇ ਦਾ,
ਮੈਨੂੰ ਤਾਂ ਬੇਥਾ ਹੈ।
ਬਾਈ ਸੌ ਦਾ
ਮੇਰੇ ਆਪ ਦੀ ਮਹਿੰਗੀ ਲਈ ਹੈ।
ਹੋਰ ਠੀਕ ਆ ਪਰਿਵਾਰ?
ਹਾਂਜੀ ਹਾਂਜੀ।
ਜੱਬ ਮੈਂ ਕਰ ਗੱਲ
ਤੂੰ ਸੱਚੀ ਗੱਲ ਦੱਸਤੀ ਮੈਂ ਤੈਨੂੰ।
ਨਹੀਂ।
ਬੋਲ ਯਾਰ, ਨਫਾ
ਪੈਂਤੀ ਸੌ ਪੈਂਤੀ ਸੌ ਦਾ ਤਾਂ ਕੰਮ ਜ਼ਿਆਦੇ ਆ, ਵੇਖ ਲਾ।
ਨਹੀਂ ਨਹੀਂ ਵੀਰੇ, ਗੱਲ ਸੁਣ, ਮੈਂ ਸੁਣ, ਮੇਰੇ ਮਾਲ ਨੂੰ ਆਇਆ ਮੂੰਹ, ਇਹ ਮੈਂ ਮਾਲ ਰੱਖਿਆ ਵੱਖ, ਚਾਰ ਸੀ ਮੇਰੇ ਕੋਲ, ਇੱਕ ਮੈਂ ਵੇਚਤਾ ਬੱਕਰਾ ਆਉਂਦਿਆਂ।
ਇਹਦਾ ਆਇਆ
ਇਹਦਾ ਨਹੀਂ ਆਇਆ, ਇਹ ਤਾਂ ਵਾਲ ਵੱਖ ਹੈ ਯਾਰ, ਇਹਦਾ ਇਹ ਹੈ ਹੀ ਨਹੀਂ, ਇਹਨੂੰ ਕੁਛ ਨਹੀਂ ਹੈਗਾ, ਇਹ ਮਾਲ ਤੋਂ ਬੜੀ ਦੂਰ ਹੈ ਇਹਦਾ।
ਜਿਹੜੀ ਖੜੀ ਐ ਪਾਸੇ
ਉਹ ਮੈਂ ਕਹਿਣਾ ਤੈਨੂੰ ਜਦੋਂ ਮੈਂ ਤੈਨੂੰ ਹੱਥ
ਰਵਾ ਦੀ ਪਾ ਯਾਰ।
ਪੱਚੀ ਸੌ ਦੀ ਪਾ ਦੇ।
ਨਹੀਂ ਹੁੰਦੇ, ਮੈਂ ਤੈਨੂੰ ਸੱਚੀ ਗੱਲ ਕਹਿਤੀ ਆਪਾਂ।
ਉਹਦੀ ਉੱਚੀ ਦਸਕਰੀ ਦੀ ਉੱਚੀ ਦੱਸੀ ਜਾਂਦਾ।
ਉਹ ਤਾਂ ਕਹਿਣ ਨੂੰ ਤਾਂ ਮੈਂ ਕਹਿ ਦੂੰਗਾ ਇੰਨੇ
ਨਾ ਨਾ, ਤੈਨੂੰ ਸੱਚੀ ਗੱਲ ਕਹਿਤੀ, ਨਿੱਕੇ ਦੇ ਮੂੰਹ ਤੇ ਕਰਾ ਦੇਣਾ ਤੈਨੂੰ, ਇਹਦੇ ਚ ਕੀ ਹੈਗਾ?
ਨਹੀਂ ਨਹੀਂ, ਉਹਨੂੰ ਦੱਸਤਾ ਮੈਂ ਕਿੰਨੇ ਦੀ ਖਰੀਦ ਆ।
ਨਹੀਂ
ਦੇਣੀ ਤਾਂ ਦੇ ਦੇ ਯਾਰ, ਨਹੀਂ ਇਹਦੀ ਮਰਜ਼ੀ।
ਆ ਨਿੱਕਾ ਇਹਨਾਂ ਦੇ ਮੂੰਹ ਤੇ ਕਰਵਾ ਦੇਣਾ।
ਚੱਲ ਤਿੰਨ ਹਜ਼ਾਰ ਦੀ ਦੇ ਦੇ,
ਨਹੀਂ ਹੁੰਦੀ ਵੀਰੇ,
ਲਿਖਾਈ ਕਰਾ ਦਿਆਂਗੇ ਯਾਰ।
ਜਾ।
ਨਹੀਂ ਬੁੱਗੀ ਨਹੀਂ, ਮੈਂ ਨਫੇ ਨਾਲ ਦੂੰ, ਘੱਟ ਨਾਲ ਨਹੀਂ ਦਿੰਦਾ।
ਘਾਟਾ ਤੈਨੂੰ ਕਦੋਂ ਪਾਉਣੇ ਆ ਯਾਰ?
ਨਾ ਮੈਂ ਤਾਂ ਕਹਿੰਦਾ, ਮੈਂ ਸੱਚੀ ਗੱਲ ਦੱਸਤੀ, ਮੈਂ ਤੇਰੇ ਉੱਤੇ ਕੋਈ ਭੱਜਿਆ ਜਾਂ ਤੇਰੇ ਕੋਲ ਇਹਨੂੰ ਆਖੇ ਥਾਨੂੰ ਹੱਥ ਨਹੀਂ ਲਾਉਣ ਦਿੱਤਾ, ਨਾ ਕਿਤੇ ਦੰਦ ਵੇਖਣ ਦਿੱਤੇ, ਮੈਨੂੰ ਕਹਿੰਦਾ ਖੋਲ ਕੇ ਲੈ ਜਾ।
ਨਹੀਂ, ਮੈਨੂੰ ਤਾਂ ਦੇ ਤਾਂ ਦਿੰਦਾ।
ਹਾਂ, ਡੈਂਗਾ ਖੰਮ ਦੀ ਲਈ ਹੈ ਨਫੇ ਨਾਲ।
ਚੱਲ ਦੋ ਸੌ ਰੁਪਇਆ ਲੈ ਲਈ ਨਾ ਫਿਰ ਹੁਣ ਭੈਣ ਚੋਦ ਤਾਂ ਕੀ ਹੈ ਇਹਦੇ ਚ?
ਆ ਦੋ ਸੌ ਨਫੇ ਦਾ ਉਹ ਆਉਂਦਾ,
ਕਿੰਨੇ ਦਾ?
ਜਾ ਕਹਿ ਤਾ ਜਾ, ਜਾ, ਕੋਈ ਚੱਕਰ ਨਹੀਂ, ਜਾ ਆ ਲੈ ਫੜ ਜਾ, ਪੱਕਾ
ਲਿਖਾਈ ਇਹ ਵੀ ਕਰਾ ਦੂਗਾ ਯਾਰ। ਜਾ ਤੂੰ ਨਫੇ ਦਾ ਲੈ, ਤੂੰ ਲਿਖਾਈ ਵੀ ਇਹ ਕਰਾ ਦੂਗਾ।
ਸੈਂਤੀ ਸੌ ਰੁਪਇਆ।
ਕਿੰਨਾ ਨਫਾ ਕਰਤਾ?
ਕਹਿ ਤਾ ਇਹਨਾਂ ਨੇ, ਜਾ ਦੋ ਸੌ ਦੇ ਤਾ ਬਸ।
ਦੋ ਸੌ
ਇਹ ਵੀ ਯਾਰ ਕੋਈ ਚੱਕਰ ਨਹੀਂ।
ਬਾ
ਚੱਬੂ ਕੀ ਪੂਰੇ ਚਾਰ ਦੀ ਪਾ ਲੈ
ਨਾ
ਲਿਖਾਈ ਵੀ ਇਹਦੀ
ਯਾਰ।
ਨਾ ਨਾ ਨਾ, ਭਗਾਈ ਨਹੀਂ, ਲਿਖਾਈ ਵੀ ਪਾ ਦੀ, ਪਵਨ ਨੇ ਪਾ ਦੀ, ਮੈਂ ਪਵਨ ਦੇ ਕਹਿੰਦੇ ਬੋਲਿਆ ਨਹੀਂ।
ਪਾਤੀ, ਉਹ ਲਿਖਾਈ ਵੀ ਇਹਦੀ ਪਾਤੀ। ਸੱਤ ਪੰਜ ਤੈਨੂੰ ਕਿਹੜਾ ਲਿਖਾਈ ਪੈਣੀ ਆ ਯਾਰ? ਜਾ ਬਾ ਲਿਖਾਈ ਬਸ ਦੋ ਸੌ ਨਫੇ ਨਾ ਹੋ ਗਿਆ, ਕਿੰਨੇ ਦਾ ਹੋ ਗਿਆ ਯਾਰ?
ਕਿੰਨੇ ਦਾ ਕਰਤਾ ਹੁਣ?
ਐ ਨਹੀਂ ਦੱਸਣਾਗਾ,
ਪੈਂਤੀ ਤੋਂ ਸੈਂਤੀ ਸੌ ਹੋ ਗਿਆ। ਲਓ ਵੀ, ਆ ਲੇਲੀ ਦਾ ਸੌਦਾ ਹੋਇਆ ਬਾਈ ਬਿੱਟੂ ਨੇ ਲਈ ਭਾਗ ਥਲੇ ਵਾਲੇ ਨੇ।
ਲਿਖਾਈ ਇਹਨੇ ਕਰਾਉਣੀ ਆ।
ਸੌਦਾ ਵੱਡਾ ਹੈ, ਰਕਮ ਦਾ ਕੰਮ ਆ।
ਬਸ ਤੂੰ ਕਾਲੇ ਨੂੰ ਲਿਖਾ ਦੀ ਜਾ ਕੇ ਉੱਥੇ, ਕਹੇ ਬਿੱਟੂ ਦੀ ਆ ਲਿਖਾਈ ਭਾਗ
ਹੋਰ ਬਾਈ ਕੁਲਦੀਪ? ਠੀਕ ਹੈ,
ਕੋਈ ਲੋੜ ਹੀ ਨਹੀਂ
ਤੂੰ ਫਰੀ ਆ।
ਠੀਕ ਹੈ ਜੀ। ਹੋਰ ਜੀ, ਬੁਰਾ ਜੀ।
ਕਿਤੇ ਵੀ, ਬਸ ਮੈਂ ਖੜਾ ਬਸ।
ਤੋ ਕਾਲੇ ਨੂੰ ਕਹਿ ਤਾਂ ਦੇ, ਮੈਂ ਤੇ ਸੁੱਝ ਬੁੱਝ ਮਰੀ ਵੀ ਮੇਰੀ ਦਾ।
ਓ ਯਾਰ ਮੈਂ ਕਹਿ ਕੇ ਨਾ
ਤੂੰ ਜਾ ਕੇ ਕਾਲੇ ਨੂੰ ਪਰਚੀ ਕਟਾ ਦੇ ਆ ਕਿ ਮੈਂ ਲੈ ਲਈ ਵੇਚੀ ਆ, ਬਿੱਟੂ ਭਗਤ ਵਾਲੇ ਨੇ ਲਈ ਆ, ਲਿਖਾਈ ਬਿੱਟੂ ਦੀ ਆ ਬਸ।
ਉਹ ਲੇਲਾ ਨਹੀਂ ਲੈ ਲੈਣਾ ਜਿਹੜਾ।
ਦੋ ਸੌ ਤੇਰਾ ਦੇਣਾ।
ਹਾਂ ਹਾਂ।
ਚੰਗਾ।